ਇੱਕ ਸਮਝਣ ਵਾਲੀ ਗੱਲ ਹੈ ਜੀ। ਕਹਿੰਦੇ ਜਿਹੜੀ ਮੱਛੀ ਹੁੰਦੀ ਹੈ, ਮੱਛੀ ਸਭ ਨੂੰ ਪਤਾ ਹੈ, ਉਹ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਜੇ ਆਪਾਂ ਮੱਛੀ ਨੂੰ ਪਾਣੀ ਤੋਂ ਬਾਹਰ ਕੱਢਾਂਗੇ, ਮੱਛੀ ਮਰ ਜਾਵੇਗੀ, ਕਿਉਂਕਿ ਜੀਵਨ ਮੱਛੀ ਦਾ ਪਾਣੀ ਦੇ ਨਾਲ ਹੈ। ਕਹਿੰਦੇ ਮੱਛੀ ਨੂੰ ਇੰਨਾ ਮਾਣ ਹੁੰਦਾ ਹੈ, ਜੇ ਮੈਂ ਪਾਣੀ ਦੇ ਵਿੱਚ ਰਵਾਂਗੀ ਤੇ ਮੈਂ ਕਦੀ ਮਰਾਂਗੀ ਨਹੀਂ। ਇਹ ਗੱਲ ਯਾਦ ਰੱਖਿਓ, ਹਰ ਵਕਤ ਮੱਛੀ ਪਾਣੀ ਵਿੱਚ ਰਹਿਣ ਵਾਲੀ। ਕਹਿੰਦੇ ਜਦੋਂ ਉਹਨੂੰ ਕੋਈ ਮਛੇਰਾ ਆ ਕੇ ਫੜਦਾ ਹੈ ਨਾ, ਮੱਛੀਆਂ ਫੜਨ ਵਾਲਾ ਆ ਕੇ ਪਾਣੀ ਦੇ ਵਿੱਚ ਜਾਲ ਵਿਛਾਉਂਦਾ ਹੈ, ਉਦੋਂ ਉਸ ਜਾਲ ਦੇ ਵਿੱਚ ਮੱਛੀਆਂ ਫਸਦੀਆਂ ਨੇ, ਪਾਣੀ ਦੇ ਵਿੱਚੋਂ ਨਿਕਲ ਜਾਂਦਾ ਹੈ। ਜਿਹਦੇ ਉੱਪਰ ਮੱਛੀ ਨੇ ਆਸ ਲਾਈ ਸੀ ਕਿ ਮੈਨੂੰ ਪਾਣੀ ਬਚਾਵੇਗਾ, ਉਹ ਪਾਣੀ ਮੱਛੀ ਦਾ ਸਾਥ ਛੱਡ ਜਾਂਦਾ ਹੈ, ਫਿਰ ਉਹ ਮਛੇਰਾ ਮੱਛੀਆਂ ਕੱਢ ਕੇ ਲੈ ਜਾਂਦਾ ਹੈ। ਇੱਦਾਂ ਹੀ ਹਰ ਇੱਕ ਇਨਸਾਨ, ਆਪਾਂ ਇਨਸਾਨਾਂ ਤੋਂ ਆਸ ਲਾਉਂਦੇ ਹਾਂ ਕਿ ਸਾਡਾ ਸਾਥ ਦੇਵੇਗਾ। ਇੱਥੇ ਸਾਥ ਕਿਸੇ ਨੇ ਨਹੀਂ ਦੇਣਾ ਰੱਬ ਤੋਂ ਇਲਾਵਾ। ਰੱਬ ਹੀ ਆਪਣਾ ਅਸਲੀ ਸਾਥੀ ਹੈ।